ਅਸੀਂ ਬਹੁਤ ਸਾਰੀ ਚੀਜ਼ਾਂ ਬੈਨ ਕਰ ਦਿੱਤੀਆਂ ਗੁਲਾਲ ਡਰੱਗਸ ਔਰ ਜਿਹੜੇ ਡੀਜੇ ਆ ਜਿਹੜੇ ਟਰਾਲੀਆਂ ਦੇ ਪਿੱਛੇ ਲਾ ਕੇ ਆਣਾ ਉਹ ਬੈਨ ਕਰ ਦਿੱਤੇ ਗਏ ਆ ਉਹਨਾਂ ਟਰਾਲੀਆਂ ਨੂੰ ਵੈਰੀਫਾਈਟਿੰਗ ਤੇ ਹੀ ਰੋਕ ਦਿੱਤਾ ਜਾਊਗਾ ਡੀਜੇ ਬੰਦ ਕਰਾ ਦਿੱਤੇ ਜਾਣਗੇ ਜਿਹੜੇ ਖੁੱਲੜਬਾਜੀ ਕਰੀਏਟ ਕਰਨਗੇ ਉਹਨਾਂ ਦੇ ਨਾਲ ਨਾਲ ਦੇ ਨਾਲ ਪੱਤਰ ਦੇ ਕੇ ਉਹਨਾਂ ਨੂੰ ਸਖਤ ਸਖਤ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ ਤੇ ਇਸ ਦਾ ਸਬਕ ਸਭ ਕੋ ਅਸੀਂ ਬਿਲਕੁਲ ਸਖਤ ਹੈ ਕਿ ਇੱਕ ਇੱਕ ਧਾਰਮਿਕ ਫੈਸਟੀਵਲ ਹੈ ਉਹ ਧਾਰਮਿਕ ਹੁਣ ਇਹਨੂੰ ਉਸੀ ਤਰੀਕੇ ਨਾਲ ਡੀਲ ਕੀਤਾ ਜਾਵੇ। ਯਾਨੀ ਕਿ ਮੂਥੀ ਬਾਬਾ ਬਦਰੀ ਸਿੰਘ ਕੰਮ ਇਹ ਜਿਹੜੇ ਬੰਦਾ ਬੈਠਾ ਹੈ ਜਿਹਨੂੰ ਉਹ ਸੋਚੇਗਾ ਕਿ ਉਹ ਨਖਰੇ ਦਾ ਵਿਸ਼ਕਾਰਤਾ ਦਾ ਇੰਤਜ਼ਾਮ ਕਰੇ। ਖਾਸ ਕਰਕੇ ਮਨੁੱਖ ਦੇ ਪਾਠ ਜਿਹੜਾ ਇਹ ਸਿੱਖਾਂ ਨੂੰ ਦੇ ਰਿਹਾ ਤੇ ਇਹ ਪ੍ਰਬੰਧ ਜਿਹਨੇ ਕਈ ਦਿੱਤਾ ਹੈ ਰਾਂਗਰੇ ਸੰਗਠਨ ਜਿਹੜਾ ਹੋਵੇ। ਪਰ ਰਿਪੋਰਟ ਜਿਹੜੀ ਉਹ ਸੰਬੰਧਿਤ ਅਮਲ ਸਟਾਫ ਤੋਂ ਮਿਲ ਸਕੋ। ਉਹ ਸੋਚ ਲਗਦਾ ਹੈ ਕਿ ਉਹ ਮੰੰਦਰਾਂ ਦੇ ਸਪੱਟਾ ਦੇ ਕੰਮ ਉਹਦੇ ਬਾਰੇ ਕੁਝ ਨਹੀਂ ਬਿਲਕੁਲ ਅਸੀਂ ਉਹਨਾਂ ਦੇ ਜਿਹੜੇ ਵਿਚਾਰ ਆ ਔਰ ਉਹਨਾਂ ਦਾ ਬਹੁਤ ਸਨਮਾਨ ਕਰਦੇ ਹਾਂ ਔਰ ਅਸੀਂ ਉਹਨਾਂ ਨੂੰ ਪੋਜ਼ਿਟਿਵਲੀ ਤਰੀਕੇ ਨਾਲ ਲੈ ਗਏ ਐਸੀ ਸਾਰਾ ਡੀਲ ਕਰਕੇ ਮੇਰੇ ਅੱਗੇ ਪੀ ਡਬਲ ਯੂ ਡੀ ਮੈਂ ਤੁਹਾਨੂੰ ਜੀਏ ਸਾਈਡਾਂ ਇਥੇ ਦੇਖੀਏ ਹੋਰ ਪਾਕੀ ਅਡਡ ਮੈਗਨੇਟੋਰਿਜ਼ਮ ਮੈਗਨੇਟਿਕ ਫੀਲਡ ਨੂੰ ਡਾਇਰੈਕਸ਼ਨ ਦੇ ਦਿੱਤੀ ਗਈ ਹੈ ਵਿਦਿਨ ਅਸੀਂ ਜਿਹੜੀ ਹੁਣ ਫਾਈਨਲ ਮੀਟਿੰਗ ਕਰਨੀ ਹੈ 6th ਮਾਰਚ ਨੂੰ ਕਰਨੀ ਹੈ ਔਰ 6th ਮਾਰਚ ਤੱਕ ਉਹਨਾਂ ਨੇ 5 ਦਿਨ ਦੇ ਦਿੱਤੇ ਗਏ ਹਨ ਕਿ ਜਿਹੜੇ ਜਿਹੜੇ ਅੱਪਾ ਜੀ ਵੱਲੋਂ ਸੁਧਾਰ ਜਿਹੜੇ ਸੁਝਾ ਦਿੱਤੇ ਗਏ ਹਨ ਉਹਨਾਂ ਨੂੰ ਜਲਦ ਜਲਦ ਨੂੰ ਲਾਗੂ ਕਰਾਂਗੇ। ਉਸ ਤੋਂ ਬਾਅਦ ਹੋਰ ਕੁਝ ਖਾਸ ਜਿਹਦੇ ਨੂੰ ਜਿਹੜਾ ਅਕਤਖ ਪ੍ਰਾਣ ਦੇ ਵਿੱਚ ਜਿਹੜਾ ਆਇਆ ਹੈ ਜਿਹੜਾ ਰੇਸਪਰ ਬਹੁਤ ਪਿਰੀਅਰ ਕੋ ਬਰਾਸੀ ਉਹਦਾ ਵੀ ਨਾ ਕੋਈ ਨਾ ਜਿੰਨਾ ਜਿੰਨਾ ਉਹ ਪਰਿਵਾਰੀਏ ਇਸ ਤੋਂ ਇਲਾਵਾ ਕੁਝ ਹੋਰ ਵੀ ਇਹਦੇ ਵਿੱਚ ਆਪ ਕਰਦੇ ਨੇ। ਨਹੀਂ ਬਿਲਕੁਲ ਅਸੀਂ ਵਿਰਾਸਤੀ ਖੇਡਾਂ ਇਸ ਵਾਰ ਵੀ ਕਰਾ ਰਹੇ ਹਾਂ। ਔਰ ਇਸ ਦੇ ਨਾਲ ਨਾਲ ਅਸੀਂ ਪੂਰੇ ਪੰਜਾਬ ਤੋਂ ਸੈਲਫ ਹੈਲਪ ਗਰੁੱਪ ਬੁਲਾਏ ਨੇ। ਉਹਨਾਂ ਦਾ ਇੱਕ ਅਸੀਂ ਪ੍ਰਦਰਸ਼ਨੀ ਇੱਥੇ ਲਗਵਾ ਰਹੇ ਹਾਂ। ਔਰ ਇਸ ਦੇ ਨਾਲ ਨਾਲ ਅਸੀਂ ਇੱਕ ਹੈਰੀਟੇਜ ਵਾਕ ਜਿਹੜਾ ਕਿ ਇਹ ਸ਼ਰਧਾਲੂਆਂ ਨੂੰ ਇੱਕ 3.5 ਕਿਲੋਮੀਟਰ ਦੀ ਸ਼ੁਰੂ ਕਰਕੇ ਅ ਔਰ ਇੱਕ ਪੂਰੇ ਸ਼ਹਿਰ ਦੇ ਵਿੱਚ ਜਿੱਥੇ-ਜਿੱਥੇ ਵੀ ਰਿਲੀਜੀਅਸ ਮੇਨ ਪੁਆਇੰਟਸ ਨੇ ਉਹਨਾਂ ਦੇ ਦਰਸ਼ਨ ਕਰਾਈ ਜਿਆ ਤੇ ਔਰ ਇਸ ਦੇ ਨਾਲ ਨਾਲ ਬਿਲਕੁਲ ਕਲੀਨ ਐਂਡ ਗ੍ਰੀਨ ਇਸ ਨੂੰ ਬਣਾਵਾਂਗੇ ਇੱਕ ਸ਼ਹਿਰ ਨੂੰ ਅਸੀਂ ਜ਼ੀਰੋ ਡਾਰਕ ਕੋਰਨਰ ਡਿਕਲੇਅਰ ਕਰ ਰਹੇ ਹਾਂ ਜਿੱਥੇ ਹਰ ਇੱਕ ਪੁਆਇੰਟ ਦੇ ਵਿੱਚ ਰੋਸ਼ਨੀ ਤੁਹਾਨੂੰ ਲੱਗੇਗੀ 24 ਘੰਟੇ ਔਰ ਅਸੀਂ ਕਟੋ-ਕਟ ਇੱਥੇ 3-4000 ਲਾਈਟਾਂ ਲਾ ਰਹੇ ਹਾਂ ਅੱਗੇ ਇੱਕ ਸ਼ਹਿਰ ਵਿੱਚ ਜਗਮਗ ਜ਼ਰੂਰ ਕਰੇ ਤੁਸੀਂ ਦੇਖ ਵੀ ਲਿਆ ਹੋਣਾ ਉਹ ਨੈਸ਼ਨਲ ਹਾਈਵੇ ਦੇ ਵਿੱਚ ਪੋਲਸ ਵੀ ਅਸੀਂ ਐਸੇ ਪਾਇਲਟ ਅਸੀਂ ਕੀਤੇ ਆਂ ਔਰ ਬਾਕੀ ਲਾਅ ਐਂਡ ਆਰਡਰ ਪੱਖੋਂ ਐਸਐਸਪੀ ਸਾਹਿਬ ਉਹਨਾਂ ਡਿਟੇਲ ਚ ਦੱਸ ਦੇਣਗੇ ਵਿਰਾਸਤੇ ਖੇਡਾ ਵੀ ਹੋ ਰਹੀਆਂ ਉਹਦੇ ਬਾਰੇ ਏਡੀਸੀ ਮੈਡਮ ਤੁਹਾਨੂੰ ਡਿਟੇਲ ਚ ਦੱਸ ਦੇਣਗੇ ਐਸਐਸਪੀ ਸਾਹਿਬ